O Canada, we stand on guard for thee. O Canada, we stand on guard for
Hamdard TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਜੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ brampton ਦੇ ਵਿੱਚ, MPP ਅਮਰਜੋਤ ਸੰਧੂ ਜੀ ਦੇ ਵੱਲੋਂ ਕਮਿਊਨਿਟੀ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ ਆ। ਬਹੁਤ ਸਾਰਾ ਲੋਕਾਂ ਦਾ ਇੱਥੇ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਪ੍ਰੀਮੀਅਰ ਡੱਗ ਫੋਰਡ ਵੀ ਪਹੁੰਚੇ ਹੋਏ ਨੇ, ਉਹਦੇ ਨਾਲ ਨਾਲ brampton ਦੇ ਮੇਅਰ ਪੈਟਰਿਕ ਬਰਾਊਨ, ਮਿਨਿਸਟਰ ਪ੍ਰਭਮੀਤ ਸਰਕਾਰੀਆ, ਮਿਨਿਸਟਰ ਹਰਦੀਪ ਗਰੇਵਾਲ ਤੇ ਉਹਨਾਂ ਦੇ ਨਾਲ ਹੋਰ ਵੀ ਕਾਫੀ ਸਾਰੇ ਮਿਨਿਸਟਰਸ ਆਏ ਹੋਏ ਨੇ। ਸਾਰਿਆਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਉਹਨਾਂ ਨੂੰ ਇਸ ਤੇ ਕਮਿਊਨਿਟੀ ਬਾਰਬੀਕਿਊ ਦਾ ਹਿੱਸਾ ਬਣ ਕੇ ਕਿਸ ਤਰ੍ਹਾਂ ਦਾ ਲੱਗਿਆ ਤੇ ਲੋਕ ਵੀ ਇੱਥੇ ਪਹੁੰਚੇ ਨੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ।
ਓਨਟਾਰੀਓ ਦੇ brampton ਵੈਸਟ ਤੋਂ Member of Provincial Parliament Mister ਅਮਰਜੋਤ ਸੰਧੂ ਵੱਲੋਂ ਲੰਘੀ 11 ਅਗਸਤ ਨੂੰ brampton ਵਿੱਚ ਸਾਲਾਨਾ ਕਮਿਊਨਿਟੀ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਾਰਿਆਂ ਨੂੰ ਸ਼ਾਮਲ ਹੋਣ ਦਾ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ। ਲੋਕਾਂ ਨੂੰ ਆਪਣੇ ਪਰਿਵਾਰਾਂ ਸਮੇਤ ਸਮਾਗਮ ਵਿੱਚ ਸ਼ਾਮਲ ਹੋਣ ਲਈ ਕਿਹਾ ਗਿਆ ਸੀ ਅਤੇ ਸਾਰਿਆਂ ਲਈ ਫ੍ਰੀ ਖਾਣੇ ਦਾ ਪ੍ਰਬੰਧ ਕੀਤਾ ਗਿਆ ਸੀ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ। ਪ੍ਰੋਗਰਾਮ ਵਿੱਚ ਬੱਚਿਆਂ ਲਈ ਮਜ਼ੇਦਾਰ ਗਤੀਵਿਧੀਆਂ ਦਾ ਵੀ ਪ੍ਰਬੰਧ ਕੀਤਾ ਹੋਇਆ ਸੀ ਅਤੇ ਧੀਮੀ ਆਵਾਜ਼ ਵਿੱਚ ਮਿਊਜ਼ਿਕ ਚੱਲ ਰਿਹਾ ਸੀ। ਪ੍ਰੋਗਰਾਮ ਦੀ ਸ਼ੁਰੂਆਤ ਕੈਨੇਡਾ ਦੇ ਰਾਸ਼ਟਰ ਗਾਨ ਨਾਲ ਕੀਤੀ ਗਈ। ਲੋਕਾਂ ਵੱਲੋਂ ਇਸ ਪ੍ਰੋਗਰਾਮ ਦਾ ਖੂਬ ਆਨੰਦ ਮਾਣਿਆ ਗਿਆ। ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਵੀ MPP ਅਮਰਜੋਤ ਸੰਧੂ ਦੀ ਕਮਿਊਨਿਟੀ ਬਾਰਬੀਕਿਊ ਵਿੱਚ ਸ਼ਾਮਲ ਹੋਏ। ਉਹਨਾਂ ਦੇ ਨਾਲ ਨਾਲ ਟਰਾਂਸਪੋਰਟੇਸ਼ਨ ਮੰਤਰੀ ਪ੍ਰਭਮੀਤ ਸਰਕਾਰੀਆ, brampton ਈਸਟ ਤੋਂ MPP Hardeep Grewal, city councillor ward 7 ਅਤੇ 8 ਤੋਂ ਰੌਡ ਪਾਵਰ ਅਤੇ ਮੇਅਰ ਪੈਟਰਿਕ ਬਰਾਊਨ ਵੀ ਸ਼ਾਮਲ ਹੋਏ। ਇਸ ਮੌਕੇ MPP ਅਮਰਜੋਤ ਸੰਧੂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬਾਰਿਸ਼ ਹੋਣ ਦੇ ਬਾਵਜੂਦ ਵੀ ਵੱਡੀ ਗਿਣਤੀ ਵਿੱਚ ਲੋਕ ਇੱਥੇ ਪਹੁੰਚੇ ਹੋਏ ਹਨ। ਉਹਨਾਂ ਕਿਹਾ ਕਿ ਲੋਕਾਂ ਵੱਲੋਂ ਉਹਨਾਂ ਨੂੰ ਫੀਡਬੈਕ ਵੀ ਦਿੱਤੀ ਜਾ ਰਹੀ ਹੈ ਅਤੇ ਜੋ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ, ਉਸ ਬਾਰੇ ਵੀ ਗੱਲਬਾਤ ਕੀਤੀ ਜਾ ਰਹੀ ਹੈ।
Yeah, please give him a big round of applause for joining, for taking time out from his busy schedule. We also have Mayor Patrick Brown, who's doing wonderful work for the city of Brampton. I have my colleagues Hardeep Grewal, Prabmeet Sarkaria, Minister of Transportation, Councillor Rod Power, and Councillor Monica Swords. It truly means the world to me to see so many familiar faces, as well as the new ones, to celebrate our wonderful community. This barbecue event is one of my favorite events of the year. It gives us a chance to reconnect, community coming together, strengthen our bonds, and most importantly, reflect on the progress we have made in the last 6 years.
And my friends, all of you play a crucial role in making our community vibrant, resilient, and welcoming. And I'm short of words to thank you for your continued support and the trust you have placed in me as your MPP. Together, we have achieved so much, and I'm excited what the future holds for us. ਬਹੁਤ ਵਧੀਆ ਲੱਗ ਰਿਹਾ ਜੀ। ਸਭ ਤੋਂ ਪਹਿਲਾਂ ਤੇ ਕਮਿਊਨਿਟੀ ਦਾ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਥ ਦੇਣ ਪਹੁੰਚਦੇ ਸਾਡਾ, ਤੇ ਕਿਉਂਕਿ ਇਹ ਸਾਡੇ ਲਈ ਇੱਕ ਵਧੀਆ ਮੌਕਾ ਹੁੰਦਾ ਕਮਿਊਨਿਟੀ ਨਾਲ ਦੁਬਾਰਾ ਰੀਕਨੈਕਟ ਕਰਨ ਦਾ ਤੇ ਆਪਣੇ ਜਿਹੜੇ ਬੌਂਡਸ ਆ ਉਹਨਾਂ ਨੂੰ ਸਟਰੈਂਥਨ ਕਰਨ ਦਾ ਤੇ ਨਾਲ ਦੀ ਨਾਲ ਜਿਹੜੀ ਆਪਾਂ ਪ੍ਰੋਗਰੈਸ ਜਿਹੜੀ ਪਿਛਲੇ 6 ਸਾਲਾਂ ਦੇ ਵਿੱਚ ਕੀਤੀ ਆ, ਉਹਨੂੰ ਰਿਫਲੈਕਟ ਕਰਨ ਦਾ। ਸੋ ਬਹੁਤ ਵਧੀਆ ਲੱਗਦਾ ਕਮਿਊਨਿਟੀ ਜਦੋਂ ਹਮੇਸ਼ਾ ਸਾਥ ਦਿੰਦੀ, ਕਿਉਂਕਿ ਕਮਿਊਨਿਟੀ ਦੇ ਕਰਕੇ ਆਪਾਂ ਇੱਥੇ ਅੱਜ ਖੜੇ ਹਾਂ ਜੀ। ਸੋ ਨਾਲ ਦੀ ਨਾਲ ਇਹ ਵੀ ਕੋਸ਼ਿਸ਼ ਹੁੰਦੀ ਹੈ ਜਿਹੜੇ ਕਮਿਊਨਿਟੀ ਦੇ ਜਿਹੜੇ ਕੰਮ ਹੈਗੇ ਆ, ਜਿਹੜੇ ਜਿਹੜੇ ਮੇਨ ਇਸ਼ੂਜ਼ ਜਿਹੜੇ ਕਮਿਊਨਿਟੀ ਦੇ ਹੈਗੇ ਆ, ਉਹਨਾਂ ਨੂੰ ਨਾਲ ਹੱਲ ਕੀਤਾ ਜਾਵੇ। ਸੋ ਕੋਸ਼ਿਸ਼ ਕਰਦੇ ਰਵਾਂਗੇ ਜੀ ਜਿੰਨੀ ਦੇਰ ਤੱਕ ਕਮਿਊਨਿਟੀ ਸਾਥ ਦਿੰਦੀ ਰਹੂਗੀ ਜੀ। ਹਾਂਜੀ।
ਮਤਲਬ ਇਹ ਬਹੁਤ ਵਧੀਆ ਮੌਕਾ ਆ ਕਮਿਊਨਿਟੀ ਦੇ ਲੋਕਾਂ ਦੇ ਨਾਲ ਇਨਵੋਲਵ ਹੋਣ ਦਾ, ਤੇ ਤੁਹਾਨੂੰ ਲੋਕਾਂ ਦੇ ਵੱਲੋਂ ਫੀਡਬੈਕ ਵੀ ਦਿੱਤੀ ਜਾ ਰਹੀ ਹੈ ਜਿੱਥੇ?
ਹਾਂਜੀ, ਬਿਲਕੁਲ ਜੀ, ਕਿਉਂਕਿ ਤਾਂ ਹੀ ਮੈਂ ਕਿਹਾ ਕਿ ਇਹ ਮੌਕਾ ਹੁੰਦਾ ਵਾ, ਲੋਕ ਕਈ ਵਾਰ ਬਿਜ਼ੀ ਹੁੰਦੇ ਆਪਣੇ ਲਾਈਫ ਦੇ ਵਿੱਚ, ਸੋ ਇੱਥੇ ਆ ਕੇ ਲੋਕੀ ਆਪਣੇ ਜਿਹੜੇ not only ਮਿਲਦੇ ਆ, ਇੱਥੋਂ ਦਾ ਜਿਹੜਾ ਕਹਿ ਲਓ ਕਿ ਇੱਕ ਨਾਲ ਜਿਹੜੇ ਉਹਨਾਂ ਦੇ ਇਸ਼ੂਜ਼ ਹੁੰਦੇ ਆ, ਜਿਹੜੇ ਉਹਨਾਂ ਨੂੰ ਮੈਟਰ ਕਰਦੇ, ਉਹ ਵੀ ਨਾਲ ਸਾਡੇ ਨਾਲ ਸ਼ੇਅਰ ਕਰਦੇ ਆ ਕਿ ਆਹ ਇਸ਼ੂ ਸਾਡੇ ਇੰਪੋਰਟੈਂਟ ਹੈਗੇ, ਇਹਨਾਂ ਤੇ ਕੰਮ ਕਰੋ। ਤੇ ਸਾਡੀ ਕੋਸ਼ਿਸ਼ ਹੁੰਦੀ, ਕਿਉਂਕਿ ਇਹੋ ਮੌਕਾ ਹੁੰਦਾ ਲੋਕਾਂ ਦੀ ਜਿਹੜੀ ਫੀਡਬੈਕ ਲੈ ਕੇ ਉਹਨੂੰ ਅੱਗੇ ਜਾ ਕੇ ਹੱਲ ਕਰਨ ਦਾ ਯਤਨ ਕਰਨਾ ਜੀ।
ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੇ ਕਿਹਾ ਕਿ MPP ਅਮਰਜੋਤ ਸੰਧੂ ਬਹੁਤ ਹੀ ਚੰਗੇ ਨੇਤਾ ਹੋਣ ਦੇ ਨਾਲ-ਨਾਲ ਚੰਗੇ ਇਨਸਾਨ ਵੀ ਹਨ। ਉਹਨਾਂ ਕਿਹਾ ਕਿ ਬਰੈਂਪਟਨ ਵਾਸੀਆਂ ਨੂੰ ਅਮਰਜੋਤ ਸੰਧੂ ਦੀ ਬਹੁਤ ਵੱਡੀ ਦੇਣ ਹੈ। ਕਮਿਊਨਿਟੀ ਦੇ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਇਸ ਲਈ ਇਹਨਾਂ ਵੱਲੋਂ ਦਿਨ ਰਾਤ ਮਿਹਨਤ ਕੀਤੀ ਜਾਂਦੀ ਹੈ। ਪ੍ਰੀਮੀਅਰ ਡੱਗ ਫੋਰਡ ਨੇ ਇਹ ਵੀ ਕਿਹਾ ਕਿ ਅਮਰਜੋਤ ਸੰਧੂ ਦੀ ਮਿਹਨਤ ਸਦਕਾ ਕੀਤੇ ਗਏ ਯਤਨਾਂ ਕਾਰਨ ਹੀ ਬਰੈਂਪਟਨ ਵਾਸੀਆਂ ਵੱਲੋਂ ਇੰਨਾ ਪਿਆਰ ਮਿਲ ਰਿਹਾ ਹੈ।
You cannot ask for a better premier than Premier Doug Ford. And Premier Doug Ford and this government has accomplished so much in the last 6 years, which is unmatched.
We have a team of champions. I got to include not just our MPPs that are up here, but as well as the mayor and the city councilors. I always say, I walked a mile in the shoes of the city councilors, and it's right on your doorstep day in and day out. But we can't make things happen without the collaboration and cooperation with yourself, Mayor, and your council and their great MPPs. Amarjot is the hardest working person we have down there in representing Brampton. As the mayor said, my three children were born here when we got married, spent 5 years in Brampton off Clark Boulevard, Lisa Street, and then we moved back to Etobicoke, but I love the people here. And you know, Mayor, you're bang on. If you think of it, Just imagine a student going to high school in Brampton and then going to medical school here in Brampton and then becoming a doctor and working at the new Brampton Hospital that we're getting shovels in the ground. You're going to see dirt flying there. Or the LRT that we were able to get because of the mayor and because of our great leadership. All five MPPs here in Brampton were able to make that happen. Building long-term care homes, building schools right across Brampton is one of the fastest growing region in all of Ontario, and we're very grateful.
Ontario ਦੇ ਟਰਾਂਸਪੋਰਟ ਮੰਤਰੀ ਮਿਸਟਰ ਪ੍ਰਭਮੀਤ ਸਰਕਾਰੀਆ ਅਤੇ ਬਰੈਂਪਟਨ ਈਸਟ ਤੋਂ MPP Hardeep Grewal ਵੀ ਅਮਰਜੋਤ ਸੰਧੂ ਜੀ ਦਾ ਸਾਥ ਦੇਣ ਲਈ ਬਾਰਬੀਕਿਊ ਵਿੱਚ ਪਹੁੰਚੇ ਅਤੇ ਉਹਨਾਂ ਦੱਸਿਆ ਕਿ ਅਮਰਜੋਤ ਸੰਧੂ ਜੀ ਕੁਝ ਸਾਲ ਪਹਿਲਾਂ ਸਟੂਡੈਂਟ ਵਜੋਂ ਕੈਨੇਡਾ ਆਏ ਸਨ ਅਤੇ ਉਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਅੱਜ ਉਹ ਸਾਰਿਆਂ ਵਿਚਕਾਰ ਮਿਨਿਸਟਰ ਵਜੋਂ ਖੜੇ ਹੋਏ ਹਨ। ਉਹਨਾਂ ਕਿਹਾ ਕਿ ਅਮਰਜੋਤ ਸੰਧੂ ਹੋਰ ਵਿਦਿਆਰਥੀਆਂ ਲਈ ਵੀ ਪ੍ਰੇਰਣਾ ਦਾ ਸਰੋਤ ਹੈ।
ਹਾਂਜੀ, ਵੇਖੋ ਜੀ, ਬਹੁਤ ਵੱਡਾ ਕਮਿਊਨਿਟੀ ਦਾ ਇਕੱਠ ਹੋਇਆ ਜੀ ਅੱਜ ਇੱਥੇ। ਸਾਰੀ ਕਮਿਊਨਿਟੀ ਪਹੁੰਚੀ ਹੈਗੀ ਆ ਜੀ, ਜੋ ਹਰ ਸਾਲ ਦੀ ਤਰ੍ਹਾਂ ਉਹਨਾਂ ਨੇ ਆਪਣਾ ਪ੍ਰੋਗਰਾਮ ਰੱਖਿਆ ਹੈਗਾ। ਇੱਕ ਸਮਾਂ ਮੌਕਾ ਮਿਲਦਾ ਵੀ ਜੋ ਆਪਣੇ ਕੰਸਟੀਚੁਐਂਟਸ ਹੈਗੇ ਆ ਜਾਂ ਆਪਣੇ ਇੱਥੇ ਰਹਿਣ ਵਾਲੇ ਹੈਗੇ ਆ, ਚਾਹੇ ਉਹਨਾਂ ਦੇ ਹਲਕੇ 'ਚ ਜਾਂ ਬਰੈਂਪਟਨ ਦੇ ਵਿੱਚੋਂ ਜਾਂ ਹੋਰ ਕਿਤੋਂ ਆਏ ਆ, ਵੀ ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਆ ਵੀ ਆਪਣੇ ਕਿਹੜੇ ਇਸ਼ੂਜ਼ ਰਿਜ਼ੋਲਵ ਕੀਤੇ ਜਾ ਸਕਦੇ ਆ, ਕਿਹੜੇ ਇਸ਼ੂਜ਼ ਜਿਹੜੇ ਹੈਗੇ ਆ, ਪ੍ਰੋਜੈਕਟਸ ਜਿਹੜੇ ਹੈਗੇ ਅਸੀਂ ਉਹਨਾਂ ਦੇ ਉੱਤੇ ਵਰਕ ਕਰ ਸਕਦੇ ਹਾਂ, ਚਾਹੇ ਉਹ 413 ਦਾ ਪ੍ਰੋਜੈਕਟ ਹੋਵੇ, ਚਾਹੇ ਉਹ ਆਪਣੇ ਹਸਪੀਟਲ ਦਾ ਨਵਾਂ ਮੈਡੀਕਲ ਸਕੂਲ ਜਿਹੜਾ ਖੁੱਲ ਰਿਹਾ। ਸੋ ਉਸ ਦੇ ਵਿੱਚ ਬਹੁਤ ਐਕਸਾਈਟਮੈਂਟ ਹੈਗੀ ਹੈ ਸਿਟੀ ਬਰੈਂਪਟਨ ਲਈ ਤੇ we're very happy to see the entire community come out to support us and to support Amarjot, who is a great MPP.
ਸਭ ਤੋਂ ਪਹਿਲਾਂ ਸਾਰੀ ਕਮਿਊਨਿਟੀ ਦਾ ਧੰਨਵਾਦ ਜਿਨ੍ਹਾਂ ਨੇ ਆ ਕੇ ਅਮਰਜੋਤ ਸੰਧੂ ਨੂੰ ਸਪੋਰਟ ਕੀਤਾ, ਸਪੈਸ਼ਲੀ ਸਵੇਰੇ ਸਵੇਰੇ ਜਦੋਂ ਮੀਂਹ ਪੈਂਦਾ ਸੀਗਾ। ਕਮਿਊਨਿਟੀ ਦੇ ਆਉਣ ਦੇ ਲਈ, ਐਡਾ ਵੱਡਾ ਇਕੱਠ ਕਰਨ ਦੇ ਲਈ। ਅਮਰਜੋਤ ਸੰਧੂ ਜੀ ਬਹੁਤ ਕਰੂਸ਼ਲ ਮੈਂਬਰ ਨੇ ਸਾਡੇ ਬਰੈਂਪਟਨ ਐਮਪੀਪੀਜ਼ ਦੀ ਟੀਮ ਦੇ ਵਿੱਚ, ਹਮੇਸ਼ਾ ਹੀ ਕਮਿਊਨਿਟੀ ਲਈ ਹਾਜ਼ਰ ਹੁੰਦੇ ਨੇ। ਉਹਨਾਂ ਦਾ ਧੰਨਵਾਦ ਕਰਦੇ ਆ ਤੇ ਉਹਨਾਂ ਨੂੰ ਸਾਨੂੰ ਖੁਸ਼ੀ ਮਿਲਦੀ ਆ ਵੀ ਇਦਾਂ ਦੇ ਭਰਾ ਸਾਡੇ ਖੜੇ ਨੇ as members of provincial parliament, ਜਿਹੜੇ ਰੋਜ਼ ਆਪਣੀ ਕਮਿਊਨਿਟੀ ਦੇ ਲਈ ਫਾਈਟ ਕਰਦੇ ਨੇ। ਜਿਹੜਾ ਹਾਈਵੇ 413 ਬਣ ਜਾ ਰਿਹਾ, ਲੌਂਗ ਟਰਮ ਕੇਅਰ ਹੋਮਸ ਬਣ ਜਾ ਰਹੇ ਨੇ, ਬਰੈਂਪਟਨ ਦਾ ਸੈਕੰਡ ਹਸਪੀਟਲ ਬਣ ਜਾ ਰਿਹਾ, ਨਵੀਂ ਮੈਡੀਕਲ ਯੂਨੀਵਰਸਿਟੀ ਬਰੈਂਪਟਨ ਦੇ ਵਿੱਚ ਆ ਰਹੀ ਆ, ਅਮਰਜੋਤ ਸੰਧੂ ਦੀ ਸਪੋਰਟ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ। ਸੋ ਸੰਧੂ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਾਨੂੰ ਵੀ ਬਹੁਤ ਖੁਸ਼ੀ ਆਈ ਨੂੰ ਤੇ ਪ੍ਰੀਮੀਅਰ ਡਗ ਫੋਰਡ ਦੀ ਲੀਡਰਸ਼ਿਪ ਹੇਠ ਬਰੈਂਪਟਨ ਕਦੇ ਵੀ ਦੁਬਾਰਾ ਪਿੱਛੇ ਨਹੀਂ ਛੱਡਿਆ ਜਾਵੇਗਾ। ਅਸੀਂ ਹਮੇਸ਼ਾ ਹੀ ਬਰੈਂਪਟਨ ਨੂੰ ਇੱਕ ਵਰਲਡ ਕਲਾਸ ਸਿਟੀ ਬਣਾਉਣ ਦੇ ਲਈ ਐਡਵੋਕੇਟ ਕਰਾਂਗੇ।
ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਵੀ ਅਮਰਜੋਤ ਸੰਧੂ ਦੀ ਕਮਿਊਨਿਟੀ ਬਾਰਬੀਕਿਊ ਦਾ ਹਿੱਸਾ ਬਣੇ ਅਤੇ ਉਹਨਾਂ ਵੀ MPP ਅਮਰਜੋਤ ਸੰਧੂ ਨੂੰ ਵਧਾਈਆਂ ਦਿੱਤੀਆਂ। ਉਹਨਾਂ ਕਿਹਾ ਕਿ MPP ਵਜੋਂ ਅਮਰਜੋਤ ਸੰਧੂ ਸਾਰਿਆਂ ਨਾਲ ਰਲ ਮਿਲ ਕੇ ਬਹੁਤ ਚੰਗੇ ਕੰਮ ਕਰ ਰਹੇ ਹਨ।
Amarjot has been hitting it out of the park. This is your second term, but there's something beautiful about Amarjot's story. And I walked in here and I saw Gurdev Gill. And Gurdev, remember you first told me about Amarjot about 10 years ago, and you said, "This guy just works."
Very much like the Premier. You can call the Premier at 11 o'clock at night, 6 in the morning. He's the only person who never stops taking calls and looking at ways to help Ontario. And Amarjot's the same way for Brampton. He just goes everywhere. He always looks sharp. That's the problem with the rest of us is we show up and we look shabby because Amarjot looks like he's ready to be on a magazine cover. But happy to be here at Amarjot's Barbecue. Amarjot's a hardworking MPP. He works very closely with the city, and so great to see him here today to celebrate his success as an MPP. This is his second term, and he's someone I think the city can always count on to be a strong advocate for Brampton.
ਵੱਖ-ਵੱਖ ਭਾਈਚਾਰਿਆਂ ਦੇ ਲੋਕ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਅਤੇ ਖੂਬ ਇੰਜੋਏ ਕਰਕੇ ਗਏ। ਲੋਕਾਂ ਨੇ ਕਿਹਾ ਕਿ ਸਾਰੇ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਸਨ। ਪ੍ਰੀਮੀਅਰ ਡੱਗ ਫੋਰਡ ਨਾਲ ਲੋਕਾਂ ਵੱਲੋਂ ਫੋਟੋਆਂ ਵੀ ਖਿਚਵਾਈਆਂ ਗਈਆਂ। ਇਸ ਮੌਕੇ ਸਿੱਖ ਮੋਟਰਸਾਈਕਲ ਕਲੱਬ ਦੇ ਮੈਂਬਰ ਵੀ ਮੌਜੂਦ ਸਨ ਅਤੇ ਉਹਨਾਂ ਕਿਹਾ ਕਿ ਅਮਰਜੋਤ ਸੰਧੂ ਜੀ ਦੇ ਵੱਲੋਂ ਲੋਕਾਂ ਲਈ ਬਹੁਤ ਚੰਗੇ ਉਪਰਾਲੇ ਕੀਤੇ ਜਾਂਦੇ ਹਨ। ਟਰੱਕਿੰਗ ਇੰਡਸਟਰੀ ਵਿੱਚ ਵੀ ਬਹੁਤ ਨਵੇਂ ਬਦਲਾਅ ਲਿਆਂਦੇ ਗਏ ਹਨ ਅਤੇ ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਉਹਨਾਂ ਵੱਲੋਂ ਚੰਗੇ ਕੰਮ ਕੀਤੇ ਜਾਂਦੇ ਰਹਿਣਗੇ।
ਅਮਰਜੋਤ ਸੰਧੂ ਬਹੁਤ ਹੋਣਹਾਰ MPP ਨੇ, ਜੋ ਪ੍ਰੀਮੀਅਰ ਡੱਗ ਫੋਰਡ ਹੋਣਾਂ ਦੀ ਸਰਕਾਰ ਦੇ ਵਿੱਚ ਕਾਫੀ ਸੇਵਾਵਾਂ ਲੰਮੇ ਸਮੇਂ ਤੋਂ ਨਿਭਾ ਰਹੇ ਨੇ, ਬਰੈਂਪਟਨ ਵੈਸਟ ਨੂੰ ਰਿਪਰੈਜ਼ੈਂਟ ਕਰਦੇ ਨੇ। ਬਹੁਤ ਖੁਸ਼ੀ ਹੈ, ਬਹੁਤ ਉਹਨਾਂ ਦੀਆਂ ਅਚੀਵਮੈਂਟਸ ਨੇ ਔਰ ਡੱਗ ਫੋਰਡ ਸਰਕਾਰ ਜੋ ਓਂਟਾਰੀਓ ਦੇ ਵਿੱਚ ਉਹਨਾਂ ਨੇ ਕਾਫੀ ਜੋ ਡਿਵੈਲਪਮੈਂਟ ਹੈ ਜਾਂ ਹਾਈਵੇ 413 ਹੈ, ਇਦਾਂ ਦੀਆਂ ਚੀਜ਼ਾਂ ਉਹ ਲੈ ਕੇ ਆਏ ਨੇ। ਸੋ MPP ਅਮਰਜੋਤ ਸੰਧੂ ਹਮੇਸ਼ਾ ਹੀ ਬਹੁਤ ਰੀਚੇਬਲ ਨੇ, ਕਮਿਊਨਿਟੀ ਦੇ ਹਮੇਸ਼ਾ ਅਪਰੋਚੇਬਲ, ਰੀਚੇਬਲ ਰਹਿੰਦੇ ਨੇ। ਸੋ ਹਮੇਸ਼ਾ ਹੀ ਕਮਿਊਨਿਟੀ ਦੀ ਸਪੋਰਟ ਕਰਦੇ ਨੇ। So he is a good leader and he is a good representative as well.
ਸਾਨੂੰ ਪਤਾ ਹੈ ਕਿ MPP ਜਿਹੜੇ ਅਮਰਜੋਤ ਨੇ ਇੱਕ ਐਜ਼ ਅ ਸਟੂਡੈਂਟ ਆਏ ਤੇ ਬਹੁਤ ਹੀ ਮੱਲਾਂ ਮਾਰੀਆਂ ਤੇ ਇੱਕ ਬਹੁਤ ਅੱਛਾ ਸੁਨੇਹਾ ਸਾਡੀ ਸੁਸਾਇਟੀ ਨੂੰ ਦਿੰਦੇ ਨੇ, ਜਿਹੜੇ ਨਿਊ ਕਮਰਸ ਬੱਚੇ ਆਉਂਦੇ ਨੇ, ਕਿ ਤੁਸੀਂ ਕਿਸੇ ਵੀ ਮੁਕਾਮ ਤੇ ਮਿਹਨਤ ਤੇ ਪਿਆਰ ਨਾਲ ਪਹੁੰਚ ਸਕਦੇ ਹੋ। ਬਾਕੀ ਇਹਨਾਂ ਦਾ ਅੱਛਾ ਵਰਤਾਰਾ ਹੈਗਾ ਕਮਿਊਨਿਟੀ ਦੇ ਵਿੱਚ, ਹਰ ਥਾਂ ਤੇ ਨਾਲ ਖੜ੍ਹਦੇ ਨੇ ਤੇ ਅਸੀਂ ਇਹਨਾਂ ਦੀ ਸਪੋਰਟ ਕਰਦੇ ਹਾਂ ਤੇ ਚਾਹਾਂਗੇ ਕਿ ਬਾਰ-ਬਾਰ ਇਹਨਾਂ ਦੀ ਸਰਕਾਰ ਆਵੇ ਤੇ ਇਦਾਂ ਹੀ ਕਮਿਊਨਿਟੀ ਦੇ ਲਈ ਚੰਗੇ ਕੰਮ ਕਰਦੇ ਰਹਿਣ।
ਕਿ ਅਮਰਜੋਤ ਸੰਧੂ ਐਸਾ ਨਾਂ ਆ ਕਿ ਜਿਨ੍ਹਾਂ ਨੇ ਆਪਣੇ ਵਾਅਦਿਆਂ ਤੇ ਹਮੇਸ਼ਾ ਪੱਕੇ ਰਹੇ ਨੇ। ਸੋ ਸਾਡੇ ਲਈ, ਅਸੀਂ ਕੈਨੇਡੀਅਨ ਟਰੱਕਰਸ ਵੈਲਫੇਅਰ ਐਸੋਸੀਏਸ਼ਨ ਤੋਂ ਹੈਗੇ ਆ, ਸੋ ਮੈਂ ਉਹਦਾ ਪ੍ਰੈਜ਼ੀਡੈਂਟ ਵੀ ਆ ਤੇ ਉਹਦੇ ਨਾਲ ਨਾਲ ਆਪਾਂ ਆਪਣੀਆਂ ਜਿਹੜੀਆਂ ਪ੍ਰੋਬਲਮਸ ਆ ਇਹਨਾਂ ਕੋਲ ਹਮੇਸ਼ਾ ਲੈ ਕੇ ਜਾਈਦੀਆਂ। ਸਾਡੇ ਇੱਕ ਏਅਰ ਬ੍ਰੇਕ ਦਾ ਮਸਲਾ ਬਹੁਤ ਜ਼ਿਆਦਾ ਸੀਗਾ ਕਿ ਉਹਦਾ ਹਰ 25 ਸਾਲ ਹੀ ਸਾਨੂੰ ਟੈਸਟ ਦੇਣਾ ਪੈਂਦਾ ਸੀਗਾ, ਜਿਹੜਾ ਕਿ ਜਦੋਂ ਇੱਕ ਵਾਰੀ ਲਾਇਸੈਂਸ ਲੈਂਦੇ ਆ ਉਸ ਟਾਈਮ ਹੀ ਦੇਣਾ ਚਾਹੀਦਾ ਵੈਸੇ, ਪਰ ਹੁਣ ਉਹਨਾਂ ਨੇ ਉਹ ਵਿੱਚੋਂ ਕਢਾ ਕੇ ਸਿਰਫ ਅੱਧੇ ਘੰਟੇ ਦੀ ਇੱਕ ਕਲਾਸ ਹੀ ਲਾਣੀ ਪੈਂਦੀ ਆ। ਸੋ ਇੱਕ ਬਹੁਤ ਰਿਲੀਫ ਦਿੱਤਾ। ਹੋਰ ਵੀ ਉਹਦੇ ਨਾਲ ਨਾਲ ਜਿੱਦਾਂ ਸਾਡੇ ਟਰੱਕ ਸਟਾਪ ਜਿਹੜੇ ਆ, ਉਹਨਾਂ ਦੀ ਬਹੁਤ ਦਿੱਕਤਬਾਜ਼ੀ ਆ ਰਹੀ ਆ ਹਾਈਵੇ 11 ਤੇ 17 ਦੇ, ਉਹਦੇ ਵਾਸਤੇ ਵੀ ਸਾਡੇ ਨਾਲ ਪਾਰਕਿੰਗ ਦੀ ਜਿਹੜੀ ਗੱਲਬਾਤ ਚੱਲ ਰਹੀ, ਉੱਥੇ ਵੀ ਇਹ ਪਾਰਕਿੰਗ ਸਪੌਟ ਬਣਾ ਰਹੇ। ਔਰ ਈਵਨ then Brampton city ਦੇ ਵਿੱਚ ਵੀ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਆ ਔਰ ਕਈ ਸਪੋਟ ਜਿਹੜੇ ਆ ਉਹ 15 ਮਿੰਟ ਦੀ ਬ੍ਰੇਕ ਲਈ ਉਹ ਪਾਰਕਿੰਗ ਸਪੌਟ ਬਣਾਏ ਜਾ ਰਹੇ ਆ। ਉਹਦੇ ਨਾਲ ਟਰੱਕਰਸ ਜਿੱਦਾਂ ਹੁਣ ਵਾਸ਼ਰੂਮ ਜਾਣਾ ਇੱਕ ਸਾਰਿਆਂ ਦੀ ਨੀਡ ਆ, ਰਾਈਟ ਨਾ? ਸੋ ਖਾਣ ਪੀਣ ਦੀ 15 ਮਿੰਟ ਦੀ ਬ੍ਰੇਕ ਲੈਣ ਵਾਸਤੇ ਨੀਡ ਆ ਸਾਰਿਆਂ ਦੀ। ਸੋ ਉਹ ਪੂਰੀ ਕਰਦੇ ਆ ਇਹ ਹਮੇਸ਼ਾ ਹੀ, ਆਲਵੇਜ਼ ਟਰੱਕਰਸ ਦੀ ਪੂਰੀ ਸਪੋਰਟ ਕਰਦੇ, ਤਾਂ ਕਰਕੇ ਅਸੀਂ ਇਹਨਾਂ ਦੀ ਸਪੋਰਟ ਵਾਸਤੇ ਅੱਜ ਆਏ ਹਾਂ।
ਅਖੀਰ ਵਿੱਚ MPP ਅਮਰਜੋਤ ਸੰਧੂ ਵੱਲੋਂ ਪ੍ਰੀਮੀਅਰ ਡਗ ਫੋਰਡ ਅਤੇ ਸਾਰੇ ਲੋਕਾਂ ਦਾ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਤਹਿ ਦਿਲੋਂ ਧੰਨਵਾਦ ਕੀਤਾ ਗਿਆ ਅਤੇ ਕਿਹਾ ਕਿ ਤੁਹਾਡੇ ਸਾਰਿਆਂ ਕਰਕੇ ਹੀ ਇਹ ਪ੍ਰੋਗਰਾਮ ਸਫਲਤਾਪੂਰਨ ਸੰਪੰਨ ਹੋਇਆ ਹੈ।
ਤਾਂ ਅੱਜ ਅਸੀਂ ਤੁਹਾਨੂੰ ਦਿਖਾਇਆ MPP ਅਮਰਜੋਤ ਸੰਧੂ ਜੀ ਦੇ ਵੱਲੋਂ ਜੋ ਕਮਿਊਨਿਟੀ ਬਾਰਬੀਕਿਊ ਦਾ ਆਯੋਜਨ ਕੀਤਾ ਗਿਆ ਆ ਬ੍ਰੈਂਪਟਨ ਵੈਸਟ ਦੇ ਵਿੱਚ। ਲੋਕਾਂ ਦਾ ਵੱਡਾ ਇਕੱਠ ਇੱਥੇ ਹੋਇਆ ਤੇ ਲੋਕਾਂ ਨੂੰ ਖੂਬ ਆਨੰਦ ਆਇਆ। ਸਾਰਿਆਂ ਦੇ ਵੱਲੋਂ ਅਮਰਜੋਤ ਸੰਧੂ ਜੀ ਦੇ ਵੱਲੋਂ ਜੋ ਕੰਮ ਕੀਤਾ ਜਾਂਦਾ ਕਮਿਊਨਿਟੀ ਦੇ ਲਈ, ਬਹੁਤ ਤਾਰੀਫ ਕੀਤੀ ਗਈ। ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।